ਠੀਕ ਆ, ਠੀਕ ਆ।
ਇੱਧਰ ਪੱਠੇ ਲੋਡ ਹੋ ਰਹੇ ਆ ਜੀ।
ਖਾਰੇ ਤੋਂ ਆਈ ਸੀ ਬਾਹਰ ਦੀ ਤੂੜੀ, ਉਹ ਤੁਹਾਨੂੰ ਜਾਣਦੇ ਸੀਗੇ।
ਚੱਲੋ ਜੀ, ਇੱਕ ਟਰਾਲੀ ਹੋਰ ਆ ਗਈ, ਨਗ ਹੋ ਗਏ ਸੱਤ।
ਕੀ ਚੱਕਰ ਆ ਗਿਆ?
ਵੇਖਦੇ ਹਾਂ ਅੱਜ ਸਿਰਾ ਰੇਟ ਕੀ ਰਹਿੰਦਾ।
ਤਿਆਰੀ ਆ ਹੋਣ ਲੱਗਾ।
ਬੋਲੀ ਹੋਣ ਜਾ ਰਹੀ ਹੈ ਸ਼ੁਰੂ, ਲੋਕ ਜੁੜੀ ਜਾਂਦੇ ਆ। ਵੇਖਦੇ ਹਾਂ ਸਿਰਾ ਰੇਟ ਕੀ ਰਹਿੰਦਾ, ਵੇਖਦੇ ਹਾਂ ਸਿਰਾ ਰੇਟ ਕੀ ਰਹਿੰਦਾ। ਜਾ ਰਹੇ ਆ ਪਹਿਲੀ ਟਰਾਲੀ ਵੱਲ, ਆਪਾਂ ਵੀ ਚੱਲਦੇ ਉਧਰ ਨੂੰ। ਵੇਖਦੇ ਹਾਂ ਸਿਰਾ ਰੇਟ ਕੀ ਜਾਂਦਾ। ਆਪਣਾ ਨਹੀਂ ਲਾਈਵ।
ਆ ਵੇਲਾ ਯਾਰ, ਫੇਰ ਹੀ ਖੜਾ
ਉਹ ਨਹੀਂ ਕੀਤਾ ਅੱਜ।
ਚੁੰਬੜਿਆ ਉਧਰ, ਉਹ ਆ ਗਿਆ, ਵਿਚਾਲੇ ਰੱਖ ਇਹਨੂੰ।
ਰੇੜੇ ਵਾਲੇ ਪੱਠੇ ਵੇਖਦੇ ਆ ਬਈ ਸਿਰਾ ਰੇਟ ਕੀ ਜਾਂਦੇ ਅੱਜ।
ਰੇਟ ਜਾਊਗਾ 600 ਰੁਪਈਆ ਅੱਜ, 600 ਰੁਪਏ।
ਕੇਵਲ ਅੰਕਲ ਵੀ ਆ ਗਿਆ।
ਕੇਵਲ ਨਹੀਂ, ਹਾਲੇ ਘਰੇ ਚਾਹ ਪੀਣ ਗਿਆ ਕੇਵਲ ਤਾਂ।
ਹੈਲੋ।
ਆ ਗਈ ਦੋ ਚਾਰ ਧਾਂਗਾ ਪਈਆਂ ਨੇ ਟਰਾਲੀ।
ਹਲੇ ਬਾਈ ਕੇਵਲ ਦਾ ਆ ਗਿਆ ਫੋਨ, ਤਾਂ ਹੀ ਬੋਲੀ ਹੋ ਗਈ ਲੇਟ ਥੋੜੀ ਜੀ।
ਕਣਕ ਆ, ਉਹਨਾਂ ਨੇ ਪੈਲੀ ਲਈ ਆ ਟੋਲੀ ਜਾਣੇ ਆ।
ਬੋਲੀ ਹੋਣ ਜਾ ਰਹੀ ਆ ਫੇਰ ਸ਼ੁਰੂ। ਪਹਿਲਾਂ ਆ ਗਿਆ ਸੀ ਬਾਈ ਨੂੰ ਫੋਨ, ਹੁਣ ਸ਼ੁਰੂ ਕਰਦੇ ਆ ਬੋਲੀ। ਹੁਣ ਬੋਲੀ ਕਰਤੀ ਸ਼ੁਰੂ।
ਦੋ ਵੀ ਆ, ਦੋ ਵੀ ਆ।
ਹੈਂ? 100 ਰੁਪਈਆ ਯਾਰ।
ਬੋਲੀ ਹੋਈ 100 ਤੋਂ ਸ਼ੁਰੂ।
10, 12, 26, 31, 36, 40, 46, 51, 51 ਰੁਪਏ।
125 ਕਰ ਯਾਰ। 30 ਕਰ ਦੇ।
ਨਹੀਂ ਨਹੀਂ।
53, 54, 57, 58, 58 ਰੁਪਏ। ਬੋਲਾਂਗੇ ਨਾ, 58 ਰੁਪਏ ਬਾਈ ਜੀ।
158 ਰੁਪਏ। ਦੂਜੀ ਟਰਾਲੀ ਵੇਖਦੇ ਆ ਬਈ ਕੀ ਰੇਟ ਜਾਂਦੀ ਆ।
ਉਹਦੇ ਦਾ ਹੀ ਲਫਾਫਾ ਤੇਰਾ।
ਕੈਮਰੇ ਵਾਲਿਆਂ ਨੂੰ ਵੀ ਬੋਲਿਆ ਕਰੋ।
ਆ ਬੋਲੋ ਵੀ 100 ਰੁਪਿਆ, 100 ਰੁਪਿਆ, 100 ਰੁਪਿਆ, 100 ਰੁਪਿਆ।
ਅੱਜ ਸਾਰੇ ਚੁੱਪ ਕਰੀ ਬੈਠੇ ਬਈ, ਬੋਲਦਾ ਹੀ ਨਹੀਂ ਕੋਈ।
ਹਾਂਜੀ, 2, 4, 6, 7 ਰੁਪਏ, 7 ਰੁਪਏ, 7 ਰੁਪਏ ਬੋਲਾਂਗੇ ਨਾ।
3, 5, 7 ਕਰ।
107 ਰੁਪਏ ਭਾਈ।
7 ਦੇ 7।
7 ਦੇ 7।
ਚੱਲ ਬਾਬਾ,
107 7।
ਵੇਖਦੇ ਆ ਅਗਲੀ ਟਰਾਲੀ ਕੀ ਜਾਂਦੀ ਆ, ਰੇਟ ਜਾਂਦੀ ਆ।
ਹੈਲੋ, ਹਾਂ ਬਈ,
ਇਹਦੀ ਟਰਾਲੀ ਬਾਈ ਦੋ ਦਿਨ ਲਾਉਣੇ ਆ।
ਬਾਬੇ ਦੇ ਲਾ ਦੋ, ਆ ਲੈ ਲਾ ਤੂੰ
ਫੋਰ ਖੁੱਡ ਕੀ ਹੈ ਜੀ? ਫੋਰ ਖੁੱਡ
ਭੋਲੇ।
Lovepreet Singh S ਪਾ ਕੇ ਤੇ ਮੁੜ ਕੇ।
ਕੀ ਕਰਕੇ ਯਾਰ ਵਿਕਦੇ ਤਾਂ ਹੈ ਨਹੀਂ ਯਾਰ ਐਵੇਂ।
35 ਰੁਪਏ, 35 ਰੁਪਏ, 35 ਰੁਪਏ, 35 ਬੋਲਾਂਗੇ ਨਾ।
ਹਾਂਜੀ,
ਖੁੱਲੇ ਆ, ਰਾਤ ਦੇ ਲੱਦੇ ਆ। 35 ਰੁਪਏ,
ਰਾਤ ਦੇ ਲੱਡੇ ਪੱਠੇ ਬਈ।
35 ਬੋਲਾਂਗੇ ਨਾ। 36, 36 ਰੁਪਏ ਬੋਲਦਾ ਕੋਈ? ਚੱਲ 36 ਰੁਪਏ ਕਿਤੇ ਬੋਲਦੇ ਨਹੀਂ।
36 ਰੁਪਏ ਬਈ।
ਹਾਂ ਬਈ, ਮੈਂ ਤਾਂ ਸਵੇਰ ਦਾ ਆਖਿਆ ਬਾਈ ਨੂੰ ਇਹਨੂੰ, ਮੈਂ ਇਹਦਾ ਵੱਟਾ ਕੁਛ ਨਹੀਂ ਜਾਣਾ। ਤੜਕੇ ਦਾ 7:30 ਵਜੇ, 8 ਵਜੇ ਦਾ ਆਇਆ ਏ। ਬੋਲੋ ਹੀ ਬੋਲੋ ਇਹਦੇ।
50 ਰੁਪਏ ਬੋਲ ਫਲੇ।
ਆ 50 ਰੁਪਏ, 50 ਰੁਪਏ, 60 ਰੁਪਏ ਯਾਰ, 65 ਰੁਪਏ, 70 ਰੁਪਏ, 75, 80, 85, 87, 90, 98, 95,
61 ਕਰ ਦੇ, 66 ਕਰ ਦੇ, 71 ਕਰ ਦੇ, 76 ਕਰ ਦੇ, 81 ਕਰ ਦੇ, 86 ਕਰ ਦੇ, 88 ਕਰ ਦੇ, 91 ਕਰ ਦੇ, 93, 96 ਕਰ ਦੇ।
ਇਹ ਬੋਲਦੇ
1300 ਰੁਪਿਆ। 100 ਰੁਪਿਆ ਬੋਲਾਂਗੇ ਨਾ। ਚੱਲ ਫਿਰ।
ਆ ਲੱਗੇ ਜੀ 100 ਰੁਪਏ ਦਾ। ਇਹ ਲਾਊਗਾ।
ਇਹ ਲਾਉਣਗੇ ਬਈ, ਲਾਊਗਾ।
ਹਾਂ, ਚੱਲ ਆ ਇੱਧਰ।
ਲਾਸਟ ਟਰਾਲੀ ਰਹਿ ਗਈ ਬਈ, ਇਹ ਦੇਖਦੇ ਕੀ ਰੇਟ ਜਾਂਦੀ ਆ।
ਓਏ 100 ਰੁਪਿਆ ਯਾਰ,
ਹੈਲੋ।
100 ਰੁਪਿਆ, 100 ਰੁਪਏ, 4, 6, 8, 10, 12, 14, 16, 18।
ਕਿਹੜਾ ਪਿੰਡ ਆ ਬਾਈ ਦਾ?
18 ਰੁਪਏ ਬੋਲਾਂ ਕਿਨੇ?
19 ਕਰ।
20 ਰੁਪਏ।
21 ਕਰ ਦੇ।
22 ਰੁਪਏ।
23 ਕਰ ਦੇ।
24 ਰੁਪਏ।
25 ਕਰ ਦੇ।
26 ਰੁਪਏ।
27 ਕਰ ਦੇ।
28 ਰੁਪਏ।
29 ਕਰ ਦੇ।
30 ਰੁਪਏ।
32 ਕਰ ਦੇ।
35।
40 ਕਰ ਦੇ।
40, 40।
50 ਕਰ ਦੇ।
150, 51।
52।
52, 53।
55।
55, 57, 59, 61। ਬੋਲਾਂ ਕਿਨੇ? ਚੱਲ ਲਿਆ 61 ਰੁਪਏ, ਦੋ ਦਿਨ ਲਾ ਆਪਣੇ ਲਾ ਦੇ।
ਅੱਜ ਰੇਟ ਡਾਊਨ ਹੀ ਸੀ ਬਾਈ। ਆਹ ਪੱਠੇ ਵਿਕੇ ਨਹੀਂ, ਇਹ ਵਾਪਸ ਹੋ ਗਏ। ਆਹ ਦੋ ਟਰਾਲੀਆਂ ਬਾਈ, ਜਿਹੜੇ ਸਸਤੇ ਪੱਠੇ ਲੱਗੇ ਸੀ ਉਹ ਵਿਕੇ ਨਹੀਂ ਦੋਸਤੋ। ਕੱਲ੍ਹ ਨੂੰ ਵੇਖਦੇ ਹਾਂ ਦੋਸਤੋ ਸਿਰਾ ਰੇਟ ਕੀ ਰਹਿ ਜਾਂਦਾ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਂਗੇ ਤੇ ਲਾਈਕ ਕਰ ਦਿਆ ਕਰੋ ਤੇ ਕਮੈਂਟ ਕਰ ਦਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਲਾਈਕ ਕਮੈਂਟ ਨਾਲ ਥੋੜ੍ਹਾ ਜਿਹਾ ਹੌਸਲਾ ਵੱਧ ਜਾਂਦਾ ਦੋਸਤੋ, ਵੀ ਮਤਲਬ ਐਨਰਜੀ ਜਿਹੀ ਮਿਲ ਜਾਂਦੀ ਹੈ ਵੀਡੀਓ ਬਣਾਉਣ ਦੀ ਥੋੜ੍ਹੀ। ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਧੰਨਵਾਦ ਦੋਸਤੋ।